ਹਾਂ ਬਈ ਗੱਭਰੂ ਨੌਜਵਾਨੋ, ਕਿਵੇਂ ਹੋ? ਅੱਜ ਸਵੇਰ ਸਵੇਰ ਆਪਾਂ ਰੇਲਵੇ ਦੇ ਇੰਜਨ ਵਾਂਗੂ ਧੂੰਆਂ ਛੱਡਦੇ ਛੱਡਦੇ ਦੁੱਧ ਲੈ ਕੇ ਆਏ। ਦੁੱਧ ਲੈ ਕੇ ਆ ਕੇ ਆਪਾਂ ਤਿਆਰ ਹੋਏ, ਲਿਸ਼ਕੂ ਲਿਸ਼ਕੂ ਹੋ ਕੇ ਆਪਾਂ ਚੱਲ ਰਹੇ ਸੀ ਐਸੇ ਥਾਂ ਜਿੱਥੇ ਇਸ ਗੱਭਰੂ ਨੌਜਵਾਨ ਨੂੰ ਜ਼ਿੰਦਗੀ ਦਾ ਸਭ ਤੋਂ ਵੱਡਾ ਧੋਖਾ ਮਿਲਿਆ। ਕਹਿਣ ਦਾ ਭਾਵ ਹੈ, ਮੈਂ ਚੱਲਿਆ ਸੀ ਮੇਰੇ ਸਹੁਰੀ। ਸਹੁਰੀ ਪਹੁੰਚ ਕੇ ਦੇਖਦੇ ਹਾਂ ਲੋਕਾਂ ਦੇ ਮੋੜਾਂ ਤੇ ਖੜ੍ਹ ਕੇ ਇਸ ਗੱਭਰੂ ਨੌਜਵਾਨ ਦਾ ਸਵਾਗਤ ਕੀਤਾ। ਉਦੋਂ ਬਾਅਦ ਘਰੇ ਪਹੁੰਚਣ ਸਾਰ ਮੈਂ ਰੋਹਬ ਮਾਰਿਆ, ਮੈਂ ਕਿਹਾ ਮੈਂ ਪਕੌੜੇ ਖਾਣੇ ਆ ਗੰਢੇ ਵਾਲੇ। ਮੇਰੀ ਸੱਸ ਨੇ ਮੇਰੇ ਮੂਹਰੇ ਗੰਢੇ ਲਿਆ ਕੇ ਰੱਖ ਤੇ, ਨਾਲੇ ਕਹਿੰਦੀ, ਪੁੱਤ ਚੀਰ ਲਾ, ਨਾਲੇ ਆਪ ਖਾਈਂ, ਨਾਲੇ ਸਾਨੂੰ ਖਵਾਈਂ। ਐਨੇ ਕੁ ਮਗਰੋਂ ਆਪਾਂ ਚੱਲ ਪਏ ਡਾਕਟਰ ਕੋਲੇ ਦਵਾਈ ਲੈਣ। ਦੇਖਿਆ ਤਾਂ ਮੂਹਰੇ ਡਾਕਟਰ ਆਪ ਬਿਮਾਰ ਬੈਠਾ ਸੀ। ਮੈਂ ਕੰਨਾਂ 'ਚ ਪਾ ਕੇ ਹੈੱਡਫੋਨ ਉਹਦੇ ਗਾਣੇ ਜੇ ਸੁਣੇ, ਤੁੱਤੂ ਤੂ ਤੁੱਤੂ ਤਾਰਾ, ਤੋੜੋ ਨਾ ਦਿਲ ਹਮਾਰਾ। ਉਦੋਂ ਬਾਅਦ ਘਰੇ ਆ ਗਏ। ਅੱਜ ਮੇਰੇ ਸਾਲੇ ਦੀ ਐਨੀਵਰਸਰੀ ਸੀਗੀ, ਮੈਰਿਜ ਐਨੀਵਰਸਰੀ। ਇਹ ਮੈਂ ਗਾਲ ਨਹੀਂ ਕੱਢੀ, ਰਿਸ਼ਤਾ ਦੱਸਿਆ, ਇਹ ਮੇਰਾ ਸਾਲਾ ਹੈ। ਤੇ ਉਦੋਂ ਬਾਅਦ ਫਿਰ ਅਸੀਂ ਬਾਈ ਕੇਕ ਕੂਕ ਕੱਟ ਕੇ ਅਸੀਂ ਤੁਰ ਪਏ ਦੀਪਕ ਢਾਬੇ ਵੱਲ ਨੂੰ। ਦੀਪਕ ਢਾਬੇ ਤੇ ਜਾ ਕੇ ਅਸੀਂ ਖਾਣਾ ਖਾਧਾ ਤੇ ਆਹ ਬਿੱਲ ਬਣਿਆ। ਹੱਸਦੇ ਚਿਹਰਿਆਂ ਦਾ ਇਹ ਮਤਲਬ ਨਹੀਂ ਹੁੰਦਾ ਕਿ ਉਹਨਾਂ ਨੂੰ ਤਕਲੀਫ ਨਹੀਂ ਹੁੰਦੀ ਗੀ। ਬਾਕੀ ਤੁਸੀਂ ਆਪ ਸਮਝਦਾਰ ਹੋ। ਫਿਰ ਮਿਲਾਂਗੇ ਇੱਕ ਹੋਰ ਨਵੇਂ ਬਲੌਗ ਦੇ।